ਇੱਕ ਪਾਸੇ ਅੱਤੀ ਗਰਮੀ ਪੈ ਰਹੀ ਹੈ ਤੇ ਗਰਮੀ ਦੇ ਚਲਦਿਆਂ ਨਹਾਉਣ ਵਾਲੇ ਨੌਜਵਾਨਾਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਸੋ ਨੌਜਵਾਨ ਹੈ ਜਿਹੜਾ ਪਾਣੀ ਦੇ ਵਿੱਚ ਨਹਾਉਂਦੇ ਨੇ ਅਤੇ ਡੁੱਬਣ ਦੇ ਮਾਮਲੇ ਲਗਾਤਾਰ ਆ ਰਹੇ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਗੋਖੀਵਾਲਾ ਤੋਂ ਵੇਖਣ ਨੂੰ ਮਿਲਿਆ, ਜਿੱਥੇ ਝੋਨਾ ਲਾਉਂਦੇ ਸਮੇਂ ਨੌਜਵਾਨ ਪਿੰਡ ਦੇ ਨਾਲ ਨਿਕਲਦੀ ਨਹਿਰ ਦੇ ਵਿੱਚ ਡੁੱਬ ਗਿਆ। ਜਾਣਕਾਰੀ ਮੁਤਾਬਕ ਕਰੀਬ 22 ਸਾਲ ਦਾ ਨੌਜਵਾਨ ਘਰੋਂ ਝੋਨਾ ਲਾਉਣ ਵਾਸਤੇ ਗਿਆ ਸੀ ਅਤੇ ਉੱਥੇ ਉਸਦੇ ਹੋਰ ਸਾਥੀ ਵੀ ਝੋਨਾ ਲਾ ਰਹੇ ਸਨ, ਜਿਨ੍ਹਾਂ ਦੇ ਵਿੱਚ ਔਰਤਾਂ ਵੀ ਸ਼ਾਮਲ ਸਨ। ਔਰਤਾਂ ਨੇ ਦੱਸਿਆ ਕਿ ਝੋਨਾ ਲਾਉਂਦੇ ਹੋਏ ਉਹ ਬਾਥਰੂਮ ਕਰਨ ਗਿਆ ਅਤੇ ਬਾਅਦ ਵਿੱਚ ਵੇਖਿਆ ਉਸਦੇ ਕੱਪੜੇ ਅਤੇ ਚੱਪਲਾਂ ਪਈਆਂ ਸਨ, ਉਹ ਕਿਤੇ ਵੀ ਨਹੀਂ ਮਿਲ ਰਿਹਾ ਸੀ। ਸਾਰਿਆਂ ਨੂੰ ਸ਼ੱਕ ਹੈ ਕਿ ਉਹ ਨਹਿਰ ਦੇ ਵਿੱਚ ਡੁੱਬ ਗਿਆ। ਉਧਰ ਪੁਲਿਸ ਅਤੇ ਪਿੰਡ ਵਾਲੇ ਨੌਜਵਾਨ ਦੀ ਜਿਹੜੀ ਭਾਲ ਕਰ ਰਹੇ ਨੇ। ਦੂਜੇ ਪਾਸੇ ਮੌਕੇ ਤੇ ਪਹੁੰਚੇ ਪੁਲਿਸ ਅਤੇ ਗੋਤਾਖੋਰਾਂ ਵੱਲੋਂ ਨੌਜਵਾਨ ਦੀ ਭਾਲ ਕੀਤੀ ਜਾ ਰਹੀ ਹੈ। ਅਜੇ ਤੱਕ ਨੌਜਵਾਨ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਸੋ ਗਰਮੀ ਕਾਰਨ ਬਹੁਤ ਸਾਰੇ ਲੋਕ ਨੇ ਜਿਹੜੇ ਨਹਿਰਾਂ ਨਾਲਿਆਂ ਦੇ ਵਿੱਚ ਨੌਜਵਾਨ ਖਾਸ ਕਰਕੇ ਜਿਹੜਾ ਨਹਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਪਾਣੀ ਦੇ ਤੇਜ਼ ਵਹਾਅ ਕਾਰਨ ਡੁੱਬਣ ਦੀਆਂ ਘਟਨਾਵਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ।
ਵੀਰੇ, ਝੋਨਾ ਲਗਾਈ ਜਾਂਦੀ ਸੀ ਇੱਥੇ, ਅਸੀਂ ਸਾਡੇ ਨਾਲ ਲੱਗਿਆ ਹੋਇਆ ਸੀ। ਸਾਨੂੰ ਕਹਿੰਦੇ ਸੀ ਬਾਥਰੂਮ ਚੱਲਾਂ। ਹੁਣ ਜਨਾਨੀਆਂ ਥੋੜਾ ਨਾਲ ਆਉਂਦੀਆਂ ਨੇ। ਅਸੀਂ ਆਵਾਜ਼ਾਂ ਮਾਰਦੇ ਰਹੇ ਹਾਂ ਤੇ ਅਸੀਂ ਸੁਣਿਆ ਨਹੀਂ। ਫਿਰ ਸਾਨੂੰ ਇੱਕ ਆਵਾਜ਼ ਆਈ, ਅਸੀਂ ਉਵੇਂ ਭੱਜ ਕੇ ਸਾਰੀਆਂ ਜਨਾਨੀਆਂ ਆ ਗਏ। ਉਸ ਤੋਂ ਬਾਅਦ ਅਸੀਂ ਵੇਖਿਆ ਹੀ ਨਹੀਂ ਕਿੱਥੇ ਗਿਆ ਕਿੱਥੇ ਨਹੀਂ। ਉੱਥੇ ਕੱਪੜੇ ਪਏ ਸੀ, ਉੱਥੇ ਚੱਪਲਾਂ ਪਈਆਂ ਸੀ ਤੇ ਮੋਬਾਈਲ ਪਿਆ ਸੀ। ਅਸੀਂ ਨਹੀਂ ਵੇਖਿਆ। ਕੋਈ ਸਾਡੀ ਦੁਸ਼ਮਣੀ ਥੋੜੀ, ਸਾਡੇ ਪੁੱਤਰਾਂ ਵਰਗਾ ਹੈਗਾ ਸੀ। ਹਾਂਜੀ, ਸਾਡੇ ਨਾਲ ਲੱਗਿਆ ਸੀ।
ਦੀ 20 21 ਸਾਲ ਉਮਰ ਸੀ। ਇੱਥੇ ਝੋਨਾ ਲਾਣ ਆਇਆ ਜੀ, ਲੇਬਰ ਦਾ ਕੰਮ। ਤੇ ਉਹ ਹੁਣ ਇਹ ਕਹਿੰਦੇ ਨੇ ਬਾਥਰੂਮ ਕਰਨ ਗਿਆ ਹੈ ਤੇ ਗਾਂਹ ਕਹਿੰਦੇ ਵਿੱਚ ਵੜ ਗਿਆ। ਕੱਲਾ ਬੰਦਾ ਵਿੱਚ ਨਹੀਂ ਵੜ ਸਕਦਾ ਇੰਨੇ ਪਾਣੀ ਦੇ, ਨਾ ਉਹਨੂੰ ਤੈਰਨਾ ਆਉਂਦਾ ਸੀ। ਠੀਕ ਹੈ, ਜਿਹਨੇ ਵੇਖਿਆ ਹੋ ਸਕਦਾ ਉਹਨੇ ਧੱਕਾ ਮਾਰਿਆ ਕਿ ਉਹਨੇ ਡੋਬਿਆ, ਕੀ ਕੀਤਾ, ਉਹ ਕਿਹੜਾ ਬੰਦਾ, ਉਹ ਸਾਨੂੰ ਤਾਂ ਪਤਾ ਨਹੀਂ ਅਜੇ ਤੱਕ। ਆਹ ਲੇਬਰ ਖੜੀ, ਹਾਂਜੀ, ਮੁੰਡੇ ਵੀ ਨੇ, ਕੁੜੀਆਂ ਵੀ, ਝੋਨਾ ਇੱਥੇ ਨਾਲ ਲਾਉਂਦੇ ਪਏ।